ਸ਼ਲੋਕ ਸਰਬ ਕਲਾ ਭਰਪੂਰ ਪ੍ਰਭ।
ਇਸ ਸ਼ਲੋਕ 'ਚ ਹਜ਼ੂਰ ਉਚਾਰਨ ਕਰਦੇ ਆ ਕਿ ਮੇਰਾ ਵਾਹਿਗੁਰੂ ਸਾਰੀਆਂ ਸ਼ਕਤੀਆਂ ਕਰਕੇ ਭਰਪੂਰ ਲਬਾਲਬ ਭਰਿਆ ਹੋਇਆ ਪ੍ਰਭੂ ਸਮਰੱਥ,
ਬਿਰਥਾ ਜਾਣਨ ਹਾਰ।
ਸਾਰਿਆਂ ਦੀ ਬਿਰਥਾ ਪੀੜਾ ਹਾਲਤ ਨੂੰ ਜਾਣਨ ਵਾਲਾ ਹੈ।
ਜਾ ਕੈ Simran ਉਧਰੀਐ।
ਜਿਸ ਮਹਾਰਾਜ ਦਾ ਭਜਨ ਕਰਨੇ ਕਰਕੇ ਉਧਾਰ ਹੁੰਦਾ ਹੈ, ਉਸ ਤੋਂ ਸਤਿਗੁਰੂ ਜੀ ਕਹਿੰਦੇ ਬਲਿਹਾਰ ਕੁਰਬਾਨ ਜਾਈਏ।
ਨਾਨਕ ਤਿਸ ਬਲਿਹਾਰ। ਅਸ਼ਟਪਦੀ ਟੂਟੀ ਗੰਢਨ ਹਾਰ ਗੋਪਾਲ।
ਮਹਾਰਾਜ ਸਾਹਿਬ ਟੁੱਟੀਆਂ ਹੋਈਆਂ ਗੰਢਣ ਵਾਲਾ ਪ੍ਰਿਥਵੀ ਦਾ ਪਾਲਕ ਹੈ। ਜਿਵੇਂ ਭਾਈ ਮਹਾ ਸਿੰਘ ਜੀ ਨੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਾਰਾ ਦੇਸ਼ ਮਾਝਾ ਜਿਹੜਾ ਬਦਾਵਾ ਦੇਖ ਕੇ ਪੰਚਾਇਤਾਂ ਰਾਮਿਆਂ ਨੇ ਚਲੀਆਂ ਗਈਆਂ ਸੀ। ਭਾਈ ਮਹਾ ਸਿੰਘ ਜੀ ਲਖੀਰ ਕੱਢ ਕੇ 40 ਸਿੰਘਾਂ ਨੂੰ ਕੱਢ ਕੇ ਕਿਹਾ ਵੀ ਆਓ ਜਿਹਨਾਂ ਸਿਰ ਦੇਣਾ ਹੈ, ਜੰਗ ਦਾ ਵੇਲਾ ਕਿੱਧਰ ਨੂੰ ਤੁਰੇ ਜਾਂਦੇ ਹੁਣ। ਸੁਣ ਕੇ 40 ਸਿੰਘ ਨਿਤਰੇ ਸੀ ਮਾਈ ਭਾਗੋ ਦੇ ਸਮੇਤ। ਉਸ ਵੇਲੇ ਗੁਰੂ ਕਲਗੀਧਰ ਦੇ ਅੱਗੇ ਸਿਰ ਆਪਣੇ ਅਰਪ ਕੇ ਇਹਨਾਂ ਸਿੰਘਾਂ ਨੇ ਸ੍ਰੀ ਮੁਕਤਸਰ ਸਾਹਿਬ ਦੇ ਜੰਗ ਵਿੱਚ ਗੁਰੂ ਗਰੀਬ ਨਵਾਜ ਜੀ ਤੋਂ ਟੁੱਟੀ ਜਿਹੜੀ ਦੇਸ਼ ਦੀ ਸਾਰੀ ਗੰਢਾਈ ਸੀ। ਮਹਾਰਾਜ ਨੇ ਕਿਹਾ ਭਈ ਨਵੇਂ ਪਾਤਸ਼ਾਹੀਆਂ ਦੀ ਸਿੱਖੀ ਜਿਹੜੀ ਦੂਰ ਪੁਰਾਣੀ ਸੀ, ਇਹ ਇਸ ਵਕਤ ਟੁੱਟ ਚੁੱਕੇ ਸੀ, ਉਹ ਪਰਖ ਵਿੱਚ ਪੂਰੇ ਨਹੀਂ ਸੀ ਉਤਰੇ। ਕਹਿੰਦੇ ਸਨ ਕਿ ਤੁਸੀਂ ਔਰੰਗਜ਼ੇਬ ਨਾਲ ਮਿਲਾਪ ਕਰੋ ਤਾਂ ਅਸੀਂ ਸਿੱਖ ਰਹਿ ਸਕਾਂਗੇ, ਅਤੇ ਜੇ ਤੁਸੀਂ ਜੰਗ ਕਰਨਾ ਤਾਂ ਸਾਥੋਂ ਨਹੀਂ ਸਿੱਖੀ ਨਿਭਣੀ। ਇਉਂ ਕਹਿ ਕੇ ਬਦਾਵਾ ਦੇ ਗਏ ਸਨ। ਤੁਸੀਂ ਉਹ ਨਵਾਂ ਸਤਿਗੁਰਾਂ ਤੋਂ ਲਾ ਕੇ ਸਿੱਖੀ ਸੀ ਸਿੰਘੋ, ਇਹ ਆਪਣੇ ਸੀਸ ਦੇ ਕੇ ਇਹ ਬਖਸ਼ਾਈ ਹੈ। ਅੱਛਾ, ਅਸੀਂ ਹੁਣ ਇਹ ਉਹ ਜਿਹੜੀ ਸਿੱਖੀ ਵਿਛੜ ਚੁੱਕੀ ਸੀ ਇਸ ਵੇਲੇ ਪਰਖ ਦੇ ਵਿੱਚ, ਉਸ ਨੂੰ ਅਸੀਂ ਮੇਲ ਲਿਆ ਹੈ। ਬੜੇ ਦੇਸ਼ ਵਿੱਚ ਸਿੰਘ ਹੋਣਗੇ ਰਹਿਤ ਵਾਲੇ, ਇਹ ਤੇਰਾ ਉਪਕਾਰ ਹੈ ਭਾਈ ਮਹਾਸਿਆਂ, ਤੇ ਮਾਝੇ ਦੀ ਗੰਢਾਈ ਹੈ। ਇਉਂ ਕਹਿ ਕੇ ਬਦਾਵੇ ਦਾ ਕਾਗਜ਼ ਗੁਰੂ ਸਾਹਿਬ ਨੂੰ ਪਾੜ ਕੇ ਸਿੱਖ ਨੂੰ ਆਪਦੇ ਸਰੂਪ ਵਿੱਚ ਮੇਲ ਲਿਆ ਸੀ।
ਟੂਟੀ ਗੰਢਨ ਹਾਰ ਗੋਪਾਲ।
ਇਸ ਪ੍ਰਕਾਰ ਮਹਾਰਾਜ ਸਾਹਿਬ ਟੁੱਟੀ ਹੋਈ ਸਿੱਖੀ ਨੂੰ ਗੰਢਣ ਵਾਲੇ ਗੋਪਾਲ ਦਸਵੇਂ ਪਾਤਸ਼ਾਹ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਾ ਦਿਨ ਹੈ, ਇਹਨਾਂ ਦੇ ਕੌਤਕ ਹਨ। ਉਹ ਟੁੱਟੀ ਹੋਈ ਉਮਰ ਨੂੰ ਵੀ ਗੰਢਣ ਵਾਲਾ ਪ੍ਰਿਥਵੀ ਦਾ ਪਾਲਕ, ਟੁੱਟੀ ਹੋਈ ਜਿਹੜੀ ਬਿਰਤੀ ਹੈ ਵਾਹਿਗੁਰੂ ਲਿਵ ਵੱਲੋਂ, ਉਹਨੂੰ ਵੀ ਲਿਵ ਲਾ ਕੇ ਗੰਢਣ ਵਾਲਾ ਪ੍ਰੇਮ ਦੇ ਨਾਲ, ਐਸਾ ਉਹ ਪਰਮੇਸ਼ਰ ਹੈ।
ਸਰਬ ਜੀਆਂ ਆਪੇ ਪ੍ਰਤਪਾਲ।
ਸਾਰੇ ਜੀਆਂ ਦੇ ਤਾਈਂ ਆਪ ਹੀ ਪ੍ਰਤੀ ਤਾਈਂ ਪਾਲਣਾ ਕਰਨ ਵਾਲਾ ਹੈ।
ਸਗਲ ਕੀ ਚਿੰਤਾ ਜਿਸ ਮਨ ਮਾਹੇ।
ਜਿਸ ਵਾਹਿਗੁਰੂ ਦੇ ਮਨ ਵਿੱਚ ਸਾਰਿਆਂ ਦੇ ਪਾਲਣਾ ਪੋਸਣਾ ਦੀ ਰੱਖਿਆ ਕਰਨ ਦਾ ਫਿਕਰ ਹੈ, ਸਾਰਿਆਂ ਦੀ ਜੋਖੇਮ ਮੈਂ ਕਰਦਾ, ਇਸ ਬਚਨ ਅਨੁਸਾਰ ਸੋ ਕਰਤਾ ਚਿੰਤਾ ਕਰੇ ਜਿਹਨੂੰ ਪਾਇਆ ਜੱਗ।
ਤਿਸ ਤੇ ਬਿਰਥਾ ਕੋਈ ਨਾਹੀ।
ਉਸ ਵਾਹਿਗੁਰੂ ਤੋਂ ਬਿਰਥਾ ਖਾਲੀ ਨਹੀਂ ਕੋਈ ਰਹਿੰਦਾ ਹੈ। ਜਿਹੜਾ ਸ਼ਰਨ ਪੈਂਦਾ ਬਿਰਥਾ ਪੀੜਾ ਨਹੀਂ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਰਹਿੰਦੀ ਜੰਮਣ ਮਰਨ ਦੀ।
ਰੇ ਮਨ ਮੇਰੇ ਸਦਾ ਹਰ ਜਾਪ,
ਹੇ ਮੇਰੇ ਪਿਆਰੇ ਮਨਾ, ਸਦਾ ਸਦਾ ਅਕਾਲ ਪੁਰਖ ਦਾ ਜਾਪ ਕਰ।
ਅਵਨਾਸੀ ਪ੍ਰਭ ਆਪੇ ਆਪ।
ਉਹ ਨਾਸ ਤੋਂ ਰਹਿਤ ਹੈ, ਆਪਣਾ ਆਪ ਰੂਪ ਹੈ ਪਰਮੇਸ਼ਰ।
ਆਪਨ ਕੀਆ ਕਛੂ ਨਾ ਹੋਏ,
ਆਪਣੀ ਵੱਲੋਂ ਜੇ ਕੁਝ ਕਰਨਾ ਚਾਹੇ ਤੇ ਤੇਰੇ ਪਾਸੋਂ ਕੁਝ ਹੋ ਨਹੀਂ ਸਕੇਗਾ।
ਜੇ ਸੋ ਪ੍ਰਾਨੀ ਲੋਚੈ ਕੋਇ।
ਜੇ ਸੈਂਕੜੇ ਯਤਨ ਕਰਕੇ ਕੋਈ ਪ੍ਰਾਣੀ ਲੋਚੇ, ਫੇਰ ਵੀ ਮਹਾਰਾਜ ਦੀ ਕਿਰਪਾ ਤੋਂ ਬਗੈਰ ਕੋਈ ਸਿਰੇ ਨਹੀਂ ਕੰਮ ਚੜ੍ਹ ਸਕਦਾ।
ਤਿਸ ਬਿਨ ਨਾਹੀ ਤੇਰਾ ਕਿਛ ਕਾਮ,
ਇਸ ਵਾਹਿਗੁਰੂ ਤੋਂ ਬਗੈਰ ਤੇਰਾ ਕਿਸੇ ਵੀ ਕੰਮ ਨਹੀਂ ਆਉਣਾ, ਕੋਈ ਵੀ ਕੰਮ ਸਫਲਾ ਨਹੀਂ ਹੋਣਾ, ਕੋਈ ਪਦਾਰਥ, ਕੋਈ ਸੰਬੰਧੀ, ਕੋਈ ਵੀ ਤੇਰੇ ਕੁਛ ਕੰਮ ਨਹੀਂ ਆਉਣਾ ਹੈ।
ਗਤ ਨਾਨਕ ਜਪ ਏਕ ਹਰ ਨਾਮ।
ਮਹਾਰਾਜ ਕਹਿੰਦੇ ਜੇ ਗਤ ਮੁਕਤ ਹੋਣਾ ਚਾਹੁੰਦਾ ਤਾਂ ਇੱਕ ਕਰਤਾਰ ਦੇ ਨਾਮ ਨੂੰ ਸਤਿਗੁਰੂ ਜੀ ਕਹਿੰਦੇ ਜਪਣਾ ਕਰ।
ਰੂਪਵੰਤ ਹੋਏ ਨਾਹੀ ਮੋਹੈ,
ਜਿਹੜੇ ਬਾਹਲੇ ਪਾਊਡਰ ਮਲ ਮਲ ਕੇ ਮੂੰਹ ਨੂੰ ਲਿਸ਼ਕਾਉਂਦੇ ਰਹਿੰਦੇ, ਪੈਰਸ ਦੇ ਲੋਕ ਜਿਵੇਂ ਬਾਹਲੇ ਸੋਹਣੇ ਬਣੇ ਰਹਿੰਦੇ ਹੈ, ਮਹਾਰਾਜ ਕਹਿੰਦੇ ਉਹ ਰੂਪ ਵਾਲਾ ਹੋ ਕੇ ਪਰਮੇਸ਼ਰ ਨੂੰ ਨਹੀਂ ਕੋਈ ਮੋਹਿਤ ਕਰ ਸਕਦਾ। ਮੋਰਾਂ ਤੇ, ਤਿੱਤਰਾਂ ਤੇ, ਤੋਤਿਆਂ ਤੇ ਥੋੜਾ ਰੂਪ ਹੈ, ਇਹ ਰੂਪ ਵਾਲੇ ਬਣ ਕੇ ਤਾਂ ਨਹੀਂ ਪਰਮੇਸ਼ਰ ਨੂੰ ਮੋਹਿਤ ਕੀਤਾ ਜਾ ਸਕਦਾ। ਤੇ ਮਾਟੀ ਫੁੱਲੀ ਰੂਪ ਵਿਕਾਰ, ਮਿੱਟੀ ਫੁੱਲੀ ਹੋਈ ਹੈ ਨਾ, ਰੂਪ ਜਿਹੜਾ ਬਦਲ ਜਾਣ ਵਾਲਾ, ਬਿਰਧ ਹੋਇਆਂ ਦੇ ਜਿਵੇਂ ਮੂਲੀ ਸੁੱਕੀ ਹੁੰਦੀ ਹੈ, ਜਿਰੜੀਆਂ ਪੈ ਜਾਣਗੀਆਂ ਚਿਹਰੇ ਤੇ। ਇਸ ਕਰਕੇ ਰੂਪ ਦਾ ਕੀ ਮਾਣ ਕਰਨਾ ਹੈ। ਸੂਰਤ ਦੇਖਣਾ ਭੂਲ ਗਵਾਰਾ, ਮਿਥੁਨ ਮੁਹਾਰਾ ਝੂਠ ਪਸਾਰਾ। ਕੋਈ ਬਾਹਲੇ ਸੋਹਣੇ ਰੂਪ ਵਾਲਾ ਹੋ ਕੇ ਪਰਮੇਸ਼ਰ ਨੂੰ ਮੋਹਿਤ ਨਹੀਂ ਕਰ ਸਕਦਾ ਹੈ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਵਾਹਿਗੁਰੂ ਦੀ ਜੋਤ ਜੋ ਸਾਰਿਆਂ ਘਟਾਂ ਸੋਹੰਦੀ ਹੈ, ਜਦੋਂ ਮਹਾਰਾਜ ਜੋਤ ਖਿੱਚਦੇ ਮੁਰਦੇ ਦਾ ਕੀ ਰੂਪ ਰਹਿਣਾ ਸੀ, ਉਸੇ ਵੇਲੇ ਪਾਣੀ ਬਣ ਜਾਂਦਾ ਸਾਰਾ ਸਰੀਰ ਦਾ ਜਿਹੜਾ ਖੂਨ ਹੈ। ਇਹ ਰੂਪ ਵਾਲਾ ਬਣ ਕੇ ਕੀ ਮੋਹਿਤ ਕਰ ਲੇਗਾ? ਦਿਲ ਦੀ ਸਫਾਈ ਹੋਵੇ ਤਾਂ ਪਰਮੇਸ਼ਰ ਹਿਰਦੇ ਖਲਾਸ ਨਿਰਖਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਇਉਂ ਮੋਹਿਤ ਹੁੰਦਾ। ਬਾਹਰਲੇ ਮਿੱਟੀ ਦੇ ਚਮੜੀ ਦੇ ਸੋਹਣੀ ਚਿੱਟੀ ਚਮੜੀ ਨੂੰ ਵੇਖ ਕੇ ਰੂਪ ਵਾਲਾ ਹੋ ਕੇ ਪਰਮੇਸ਼ਰ ਨੂੰ ਮੋਹਿਤ ਨਹੀਂ ਕਰ ਸਕਦਾ।
ਧਨਵੰਤਾ ਹੋਏ ਕਿਆ ਕੋ ਗਰਬੈ,
ਜਦੋਂ ਵਾਹਿਗੁਰੂ ਦੀ ਸਾਰਿਆਂ ਜੋਤ ਸਰੀਰਾਂ ਸੋਹੰਦੀ ਹੈ, ਉਹਦੇ ਨਾਲ ਹੀ ਸੁਹੱਪਣ ਹੈ ਜੋ ਕੁਛ ਹੈ। ਮੁਰਦੇ ਦੇ ਅੰਦਰ ਕੋਈ ਸੁਹੱਪਣ ਨਹੀਂ ਰਹਿ ਜਾਂਦਾ।
ਧਨਵੰਤਾ ਹੋਏ ਕਿਆ ਕੋ ਗਰਬੈ,
ਵੀ ਧਨ ਵਾਲਾ ਹੰਕਾਰ ਕਰਕੇ ਜੇ ਕੋਈ ਕੀ ਹੰਕਾਰ ਕਰੇਗਾ?
ਜਾਂ ਸਭ ਕਿਛ ਤਿਸ ਕਾ ਦੀਆ ਦਰਬੈ।
ਜਦੋਂ ਉਸ ਵਾਹਿਗੁਰੂ ਦਾ ਸਾਰਾ ਪਦਾਰਥ ਦਿੱਤਾ ਹੋਇਆ, ਧਨ ਦਿੱਤਾ ਹੋਇਆ, ਜਦੋਂ ਚਾਹੇ ਖੋਹ ਲਵੇ।
ਅਤ ਸੂਰਾ ਜੇ ਕੋ ਕਹਾਵੈ,
ਜੇ ਕੋਈ ਬਾਹਲਾ ਅਤਿਅੰਤ ਸੂਰਮਾ ਬਹਾਦਰ ਕਹਾਵੇ ਕਿ ਮੈਂ ਬੜਾ ਬਲੀ ਹਾਂ,
ਪ੍ਰਭ ਕੀ ਕਲਾ ਬਿਨਾ ਕਹਿ ਧਾਵੈ।
ਪਰਮੇਸ਼ਰ ਦੀ ਸ਼ਕਤੀ ਤੋਂ ਬਿਨਾਂ ਦੱਸੋ ਕਿੱਧਰ ਨੂੰ ਧਾ ਕੇ ਜਾ ਸਕਦਾ, ਕਿਹਨੂੰ ਮਾਰ ਸਕਦਾ ਹੈ? ਉੱਥੇ ਹੀ ਖਤਮ ਹੋ ਜਾਂਦਾ ਜੇ ਚਾਹੇ ਪਰਮੇਸ਼ਰ ਨੂੰ ਭਾਵੇ।
ਜੇ ਕੋ ਹੋਏ ਬਹਿ ਦਾਤਾਰ,
ਜੇ ਕੋਈ ਭਾਈ ਚਾਰ ਚੰਗੇ ਕੰਮ ਕਰਕੇ, ਦਾਨ ਕਰਕੇ ਆਪਣੇ ਆਪ ਨੂੰ ਦਾਤੇ ਪੁਣੇ ਦਾ ਹੰਕਾਰ ਕਰਕੇ ਬੈਠ ਜਾਵੇ ਕਿ ਮੈਂ ਬੜਾ ਦਾਨੀ ਹਾਂ, ਮੈਂ ਬੜੀਆਂ ਦਾਤਾਂ ਦਿੰਦਾ ਹਾਂ।
ਤਿਸ ਦੇਨਹਾਰ ਜਾਣੈ ਗਾਵਾਰ।
ਦੇਣਹਾਰ ਜੋ ਪਰਮੇਸ਼ਰ ਹੈ ਸਾਰਿਆਂ ਨੂੰ ਰੋਜੀ, ਕਿ ਰੋਜੀ ਦੀ ਹੰਦ ਹੈ ਕਿ ਰਾਜ ਕਰ ਹਿੰਦ ਹੈ, ਉਹ ਉਹਦੇ ਤਾਈਂ ਮੂਰਖ ਸਮਝਦਾ। ਇਹ ਬਾਹਲਾ ਸਮਝ ਹੈ ਕਿ 84 ਲੱਖ ਜੋਨ ਉਪਾਈ ਰਿਜ਼ਕ ਦੀਆ ਸਭ ਹੂੰ ਕੋ ਤਦਕਾ, ਇਹ ਐਵੇਂ ਦਾਨੀ ਹੰਕਾਰ ਕਰ ਬੈਠਾ ਬਣ ਕੇ।
ਜਿਸ ਗੁਰ ਪ੍ਰਸਾਦ ਟੂਟੈ ਹਉ ਰੋਗ,
ਇਹ ਤਾਂ ਭਾਈ ਜਿਸ ਪੁਰਖ ਦਾ ਸਤਿਗੁਰਾਂ ਦੀ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹਉਮੈ ਦਾ ਰੋਗ ਟੁੱਟ ਜਾਵੇ,
ਨਾਨਕ ਸੋ ਜਨ ਸਦਾ ਅਰੋਗ।
ਸਤਿਗੁਰੂ ਜੀ ਕਹਿੰਦੇ ਨੇ ਉਹ ਪੁਰਖ ਸਦਾ ਰੋਗ ਤੋਂ ਰਹਿਤ ਜਾਣਨਾ ਕਰੋ।
ਜਿਉ ਮੰਦਰ ਕਉ ਥਾਮੈ ਥੰਮਨ,
ਮਹਾਰਾਜ ਸਾਹਿਬ ਦਾ ਨਾਮ ਹੈ ਰੋਕਣ ਵਾਲਾ, ਰੁੜੇ ਹੋਏ ਜਾਂਦੇ ਮਨ ਨੂੰ Simran ਕਰਨਾ ਚਾਹੀਦਾ ਹੈ।
ਜਿਉ ਮੰਦਰ ਕਉ ਥਾਮੈ ਥੰਮਨ,
ਜਿਸ ਪ੍ਰਕਾਰ ਸਾਧ ਸੰਗਤ ਜੀ ਡਿੱਗਦੇ ਹੋਏ ਮੰਦਰ ਦੇ ਹੇਠਾਂ ਥੰਮ ਲਾ ਦਈਏ, ਉਹ ਥੰਮ ਲੈਂਦਾ, ਰੋਕ ਲੈਂਦਾ ਹੈ।
ਤਿਉ ਗੁਰ ਕਾ ਸ਼ਬਦ ਮਨਹਿ ਅਸ ਥੰਮਨ।
ਇਹ ਮਨ ਮੰਦਰ ਵਾਂਗੂ ਡਿੱਗਣ ਵਾਲਾ ਹੈ। ਇਵੇਂ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੈ, ਇਹ ਮਨ ਦੇ ਤਾਈਂ ਇਸ ਪ੍ਰਕਾਰ ਥੰਮਣ ਵਾਲਾ, ਰੋਕਣ ਵਾਲਾ ਹੈ। ਜਿਹੜਾ ਮਨ ਰੁੜਿਆ ਜਾਂਦਾ, ਡਿੱਗਦਾ ਜਾਂਦਾ, ਵਿਕਾਰਾਂ ਵਿੱਚ, ਔਗਣਾਂ ਵਿੱਚ ਪਤਿਤ ਹੁੰਦਾ ਜਾਂਦਾ ਹੈ, ਇਸ ਦੇ ਵਾਸਤੇ ਥੰਮੀ ਹੈ ਮਹਾਰਾਜ ਦੀ ਭਗਤੀ ਜਿਹੜੀ ਲਾਉਣ ਕਰਨੀ ਹੈ, ਜੋ ਪਰਮੇਸ਼ਰ ਦਾ Simran ਹੈ, ਇਹ ਥੰਮ ਹੈ। ਥੰਮਣ ਵਾਸਤੇ ਮੰਦਰ ਨੂੰ, ਜਿਵੇਂ ਮੰਦਰ ਹੈ ਮਾਨੋ, ਇਸ ਨੂੰ ਥੰਮਣ ਵਾਸਤੇ, ਰੋਕਣ ਵਾਸਤੇ ਗੁਰੂ ਸਾਹਿਬ ਦਾ ਸ਼ਬਦ ਮਨ ਨੂੰ ਭਲੀ ਪ੍ਰਕਾਰ ਐਸਾ ਥੰਮਣ ਰੋਕਣ ਵਾਲਾ ਹੈ, ਅਸੰਭ ਰੂਪ ਹੈ।
ਜਿਉ ਪਾਖਾਨ ਨਾਵ ਚੜ ਤਰੈ,
ਪੱਥਰ ਵੀ ਸਾਧ ਸੰਗਤ ਜੀ ਜੇ ਬੇੜੀ ਤੇ ਚੜ੍ਹ ਜੇ ਤਰ ਜਾਂਦਾ ਹੈ, ਪਾਰ ਹੋ ਜਾਂਦਾ ਪਾਣੀ ਤੋਂ। ਇਵੇਂ ਪੱਥਰ ਵਰਗਾ ਪਾਪੀ ਜਿਹੜਾ ਜੀਵ ਹੈ, ਉਹ ਸਾਧ ਸੰਗਤ ਰੂਪੀ ਨੌਕਾ ਤੇ ਚੜ੍ਹ ਕੇ, ਭਗਤੀ ਰੂਪੀ ਬੇੜੀ ਤੇ ਚੜ੍ਹ ਕੇ ਪਾਰ ਹੋ ਜਾਂਦਾ, ਤਰ ਜਾਂਦਾ ਸੰਸਾਰ ਸਮੁੰਦਰ ਤੋਂ।
ਪ੍ਰਾਣੀ ਗੁਰ ਚਰਨ ਲਗਤ ਨਿਸਤਰੈ।
ਇਸੇ ਪ੍ਰਕਾਰ ਪ੍ਰਾਣਾ ਧਾਰੀ ਜੀਵ ਗੁਰੂ ਸਾਹਿਬ ਦੇ ਚਰਨਾਂ ਨਾਲ ਲੱਗ ਕੇ, ਗੁਰੂ ਸਾਹਿਬ ਦਾ ਨਾਮ ਜਿਹੜਾ ਜਹਾਜ਼ ਹੈ, ਬੇੜੀ ਹੈ, ਇਹਦੇ ਨਾਲ ਲੱਗ ਕੇ ਤਰ ਜਾਂਦਾ ਸੰਸਾਰ ਤੋਂ, ਨਿਸ਼ਪਿਤ ਪ੍ਰਪੰਚ ਤੋਂ।
ਜਿਉ ਅੰਧਕਾਰ ਦੀਪਕ ਪਰਗਾਸ,
ਜਿਵੇਂ ਹਨੇਰੇ ਵਿੱਚ ਸਾਧ ਸੰਗਤ ਜੀ ਦੀਵੇ ਦੀ ਰੋਸ਼ਨੀ ਹੁੰਦੀ ਹੈ, ਪ੍ਰਕਾਸ਼ ਹੋ ਜਾਂਦਾ ਦੀਵੇ ਕਰਕੇ,
ਗੁਰ ਦਰਸ਼ਨ ਦੇਖ ਮਨ ਹੋਏ ਬਿਗਾਸ।
ਐ ਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਕੋਟ ਸੂਰ ਨਾਨਕ ਪ੍ਰਗਾਸ ਮਨ 'ਚ ਖੜਾ ਹੋ ਜਾਂਦਾ ਹੈ। ਸਾਰੇ ਹਨੇਰੇ ਅਗਿਆਨ ਦੇ ਵਰਨ ਦੇ ਚੱਕੇ ਜਾਂਦੇ ਹੈ। ਸਤਿਗੁਰਾਂ ਦਾ ਦਰਸ਼ਨ ਹੀ ਹੈ ਜੇ ਇੱਕ ਵਾਰ ਹੋਏ ਦਰਸ਼ਨ ਜਾਂ ਕੋ, ਦੇਖਣ ਯੋਗ ਰਹੇ ਪੁੰਨਾ ਕੋ। ਜਿਹਨੂੰ ਇੱਕ ਵਾਰ ਦੀਦਾਰ ਹੋ ਜਾਂਦਾ ਹੈ, ਫਿਰ ਭੁੱਖ ਨਹੀਂ ਰਹਿੰਦੀ ਹੋਰ ਕਿਸੇ ਸਰੂਪ ਵੇਖਣ ਦੀ। ਐਸਾ ਦਰਸ਼ਨ ਗੁਰੂ ਸਾਹਿਬ ਦਾ ਵੇਖ ਕੇ ਮਨ 'ਚ ਕਰੋੜਾਂ ਬ੍ਰਹਮੰਡਾਂ ਦਾ ਜੋ ਪ੍ਰਕਾਸ਼ ਹੈ, ਕੇਤੇ ਇੰਜ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਇਹ ਅਵਸਥਾ ਉਸ ਪੁਰਖ ਤੇ ਵਾਪਰ ਜਾਂਦੀ ਹੈ। ਉਹਦੇ ਇਸ ਪਿੰਡ ਦੇ ਅੰਦਰ ਹੀ ਕਰੋੜਾਂ ਬ੍ਰਹਮੰਡ, ਕਰੋੜਾਂ ਅਵਤਾਰ, ਕਰੋੜਾਂ ਪੈਗੰਬਰ, ਚੰਦ ਸੂਰਜ ਸਾਰੇ ਚੜ੍ਹੇ ਹੋਏ ਪ੍ਰਤੀਤ ਹੋਣ ਲੱਗ ਜਾਂਦੇ ਹੈ। ਇੰਨਾ ਪ੍ਰਕਾਸ਼ ਹੋ ਜਾਂਦਾ ਹੈ, ਪਰ ਗੁਰੂ ਸਾਹਿਬ ਵਰਗਾ ਪ੍ਰਕਾਸ਼ ਹੋਰ ਕੋਈ ਨਹੀਂ। ਇਉਂ ਮਨ 'ਚ ਬਹੁਤ ਵਿਗਾਸ ਖੜਾਚ ਹੋ ਜਾਂਦਾ ਗੁਰੂ ਸਾਹਿਬ ਦਰਸ਼ਨ ਵੇਖ ਕੇ।
ਜਿਉ ਮਹਾ ਉਦਿਆਨ ਮਹਿ ਮਾਰਗ,
ਇਹ ਕਹੀ ਜੀ ਅਵਸਥਾ ਵੀ ਹੈ Simran ਕਰਦਿਆਂ ਕਰਦਿਆਂ ਜਦੋਂ ਵਿਗਾਸ ਹੁੰਦਾ ਹੈ। ਪਹਿਲਾਂ ਸਾਧ ਸੰਗਤ ਜਿੰਨੇ ਅਵਤਾਰ ਹੈ 24, ਜੇ ਉਹਨਾਂ ਦੇਖਣ ਦੀ ਰੁਚੀ ਹੋਵੇ, ਆਕਾਸ਼ ਵਿੱਚ ਮਹਾਂਪੁਰਖਾਂ ਦੇ ਇਹ ਉਹਨਾਂ ਦੇ ਚੋਜ ਹੈ ਕਮਾਈਆਂ ਦੇ, ਉਹ ਆਕਾਸ਼ ਕ੍ਰਿਸ਼ਨ ਜੀ ਦੇ ਕਿੰਨੇ ਹੀ ਰੂਪ ਧਾਰੇ ਦਿਸਦੇ ਹੈ, ਰਾਮਚੰਦਰ ਜੀ ਦੇ, ਵਿਸ਼ਨੂੰ ਜੀ ਦੇ, ਇਹ ਸਾਰੇ ਆਕਾਸ਼ ਦਿਸਣ ਲੱਗ ਜਾਂਦੇ ਹੈ। ਸਿੰਘਾਂ ਦੇ ਪੁੱਛਣ ਤੋਂ ਕਿ ਮਹਾਰਾਜ ਕਿਉਂ ਦਿਸਦੇ ਹੈ, ਕਹਿੰਦੇ ਭਾਈ ਇਹ ਤੇਰੀ ਪਿੱਛੇ ਸੰਕਲਪ ਹੋਣਾ, ਇਹਨਾਂ ਦੀ ਉਪਾਸਨਾ ਕੀਤੀ ਹੋਣੀ ਹੈ ਤਾਂ ਤੈਨੂੰ ਦਿਸਦੇ ਹੈ। ਅਤੇ ਫੇਰ ਕਹਿੰਦੇ ਹੁਣ ਗੁਰੂ ਨਾਨਕ ਸਾਹਿਬ ਨੂੰ ਵੇਖ, ਜੋ ਸਾਰੇ ਆਕਾਸ਼ ਵਿੱਚ ਜ਼ਮੀਨ ਵਿੱਚ ਮਰਾਲੇ ਸੰਤ ਮਹਾਰਾਜ ਜਦੋਂ ਗਏ ਹਨ, ਸੰਤ ਬਿਸ਼ਨ ਸਿੰਘ ਜੀ ਦੇ ਪਾਸ ਬੈਠ ਕੇ ਵਾਹਿਗੁਰੂ ਮੰਤਰ ਦਾ Simran ਕਰਦਿਆਂ ਦੇ ਇੱਕ ਪੈਰ ਦੇ ਅੰਦਰ ਐਸੀ ਲਿਵ ਲੱਗੀ, ਧਰਤੀ ਅਸਮਾਨ ਵਿੱਚ ਗੁਰੂ ਨਾਨਕ ਸਾਹਿਬ ਦੇ ਦੀਦਾਰ ਹੋਣ, ਐਸਾ ਪ੍ਰਕਾਸ਼ ਹੋ ਗਿਆ ਗੁਰੂ ਦਰਸ਼ਨ ਦੇਖ ਕਰਕੇ। ਸੰਤ ਬਿਸ਼ਨ ਸਿੰਘ ਸਾਹਿਬ ਜੀ ਆ ਕੇ ਉੱਥੇ ਆਪਣੇ ਪੈਰਾਂ ਨੂੰ ਚੱਕ ਕੇ ਬੈਠ ਕੇ ਕਹਿੰਦੇ ਮੈਂ ਗੁਰੂ ਨਾਨਕ ਸਾਹਿਬ ਸਾਰੇ ਦਿਸਦਾ, ਮੈਂ ਪੈਰ ਕਿੱਥੇ ਰੱਖਾਂ, ਮੈਂ ਗੁਰੂ ਦੇ ਸਰੀਰ ਦੇ ਨਾਲ ਪੈਰ ਨਹੀਂ ਲਾਉਣਾ ਚਾਹੁੰਦਾ। ਏਡੀ ਜੀ ਬਸਮਾਤਤਾ ਹੋ ਜਾਂਦੀ ਸਾਧ ਸੰਗਤ ਜੀ। ਮਹਾਰਾਜ ਸਾਹਿਬ ਜਦੋਂ ਕਿਰਪਾ ਕਰਦੇ ਅਚਰਜਤਾ ਪ੍ਰਾਪਤ ਹੋ ਜਾਂਦੀ ਹੈ। ਇਉਂ ਗੁਰੂ ਸਾਹਿਬ ਦਰਸ਼ਨ ਦੇਖ ਕੇ ਮਨ 'ਚ ਵਿਗਾਸ ਖੜਾ ਪੈਦਾ ਹੋ ਜਾਂਦਾ ਹੈ।
ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ,
ਜਿਸ ਪ੍ਰਕਾਰ ਬਾਹਲੀ ਉਜਾੜ ਦੇ ਵਿੱਚ ਕੋਈ ਆਦਮੀ ਤੁਰਿਆ ਜਾਂਦਾ, ਰਸਤਾ ਭੁੱਲ ਗਿਆ ਹੋਵੇ, ਬਾਹਲਾ ਜੰਗਲ, ਜਿਸ ਪ੍ਰਕਾਰ ਲਾਟ ਜੰਗਲ ਆਦਿ ਕਹੇ ਜੇ ਇੱਧਰ ਜਦੋਂ ਪੌਂਟੇ ਸਾਹਿਬ ਵੱਲ ਜਾਈਦਾ ਉਹਦੇ 'ਚ ਰਸਤੇ ਦਾ ਪਤਾ ਨਹੀਂ ਲੱਗਦਾ, ਕਈ ਲੀਰਾਂ ਛੱਡ ਜਾਂਦੇ ਹੈ, ਕੋਈ ਆਪਣੇ ਦਰਖਤਾਂ ਦੇ ਨਾਲ ਕੋਈ ਪੱਤੇ ਬੰਨ੍ਹ ਜਾਂਦੇ ਵੀ ਇਸ ਰਾਹ ਤੁਰੇ ਆਓ। ਇਸੇ ਪ੍ਰਕਾਰ ਬੜੀ ਭਾਰੀ ਉਜਾੜ ਵਿੱਚ ਜਿਵੇਂ ਕੋਈ ਆਦਮੀ ਭੁੱਲਿਆ ਹੋਇਆ ਰਸਤਾ ਪਾ ਲਵੇ।
ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ।
ਇਉਂ ਇਹ ਮਹਾ ਉਦਿਆਨ ਉਜਾੜ ਹੈ ਸੰਸਾਰ, ਇਹਦੇ ਵਿੱਚ ਭੰਬਲ ਭੂਸੇ ਜੀਵ ਖਾਂਦੇ ਫਿਰਦੇ ਹੈ। ਰਸਤਾ ਭਗਤੀ ਸਹਿਤ ਗਿਆਨ ਦਾ ਸਾਧ ਸੰਗਤ ਨਾਲ ਮਿਲ ਕੇ ਵਾਹਿਗੁਰੂ ਦੀ ਜੋਤ ਅੰਦਰ ਪ੍ਰਗਟ ਹੋ ਜਾਂਦੀ ਹੈ, ਐਸਾ ਰਸਤਾ ਪ੍ਰਾਪਤ ਹੋ ਜਾਂਦਾ, ਲੱਭ ਪੈਂਦਾ ਹੈ।
ਤਿਨ ਸੰਤਨ ਕੀ ਬਾਛੋ ਧੂਰ,
ਉਹਨਾਂ ਸੰਤਾਂ ਭਗਤਾਂ ਦੀ ਮਹਾਰਾਜ ਕਹਿੰਦੇ ਧੂੜ ਬਾਂਛਣਾ ਕਰੀਏ, ਚਾਹਣਾ ਕਰੀਏ।
ਨਾਨਕ ਕੀ ਹਰ ਲੋਚਾ ਪੂਰ।
ਸਤਿਗੁਰੂ ਜੀ ਕਹਿੰਦੇ ਨੇ ਹੇ ਹਰੀ ਅਕਾਲ ਪੁਰਖੇ, ਸਾਡੀ ਲੋਚਾ ਇੱਛਾ ਪੂਰੀ ਕਰ ਦਿਓ, ਕਿਰਪਾ ਕਰੋ।
ਮਨ ਮੂਰਖ ਕਾਹੇ ਬਿਲ ਲਾਈਐ,
ਮਨ ਜੇ ਕੋਈ ਮੂਰਖਤਾਈ ਕਰਕੇ ਹੰਕਾਰ ਕਰੇ ਸਾਧਨਾਂ ਦਾ, ਤੇ ਕਹੇ ਮੈਨੂੰ ਇੰਨੀ ਕਮਾਈ ਕੀਤੀ, ਮੈਨੂੰ ਦਿੱਤਾ ਪਰਮੇਸ਼ਰ ਨੇ ਕੁਝ ਨਹੀਂ, ਤਾਂ ਮਨ ਨੂੰ ਹੀ ਉਹ ਸਿੱਖਿਆ ਦੇਣੀ ਹੈ।
ਮਨ ਮੂਰਖ ਕਾਹੇ ਬਿਲ ਲਾਈਐ,
ਹੇ ਮੂਰਖ ਮਨਾ, ਕਾਹਦੇ ਵਾਸਤੇ ਬਰਲਾਪ ਕਰਦਾ ਹੈ?
ਪੁਰਬ ਲਿਖੇ ਕਾ ਲਿਖਿਆ ਪਾਈਐ।
ਜੋ ਤੈਂ ਪੂਰਬ ਜਨਮਾਂ 'ਚ ਪੁੰਨ ਦਾਨ ਕੀਤਾ ਹੈ, ਉਹ ਲਿਖਤ ਤੇਰੇ ਮੱਥੇ ਤੇ ਪੈ ਗਈ ਹੈ। ਉਸ ਦੇ ਲਿਖਤ ਅਨੁਸਾਰ ਨਿਸ਼ਕਾਮ ਕਰਮ ਹੋਣ ਤਾਂ ਤੈਨੂੰ ਸੰਗਤ ਦੀ ਪ੍ਰਾਪਤੀ ਹੋਵੇ, ਅਤੇ ਜੇ ਭਗਤੀ ਹੋਵੇ ਤਾਂ ਗੁਰੂ ਸਾਹਿਬ ਦੀ ਪ੍ਰਾਪਤੀ ਹੋਵੇ। ਕਿਉਂ ਪੂਰਬਲੇ ਕਰਮਾਂ ਦੇ ਕੀਤਿਆਂ ਦੀ ਲਿਖਤ ਅਨੁਸਾਰ ਫਲ ਪਾਈ ਦਾ ਲਿਖਿਆ ਹੋਇਆ ਜੋ ਹੈ।
ਦੂਖ ਸੂਖ
ਜਿਨ੍ਹਾਂ ਦੇ ਲਿਖਿਆ ਵੀ ਇਸ ਜਨਮ 'ਚ ਪਰਮੇਸ਼ਰ ਦੀ ਪ੍ਰਾਪਤੀ ਹੋ ਜੂ, ਉਹਨਾਂ ਮਹਾਰਾਜ ਦੇ ਉਪਦੇਸ਼ ਨੂੰ ਹਿਰਦੇ 'ਚ ਲਿਖ ਲਿਆ, ਪਾਈਆ ਉਹ ਪਾ ਲਈਦਾ ਹੈ।
ਦੂਖ ਸੂਖ ਪ੍ਰਭ ਦੇਵਨਹਾਰ,
ਦੁੱਖ ਵੇਲੇ ਘਾਬਰਨਾ ਨਹੀਂ ਚਾਹੀਦਾ, ਸੁੱਖ ਵੇਲੇ ਫਲਾਵਟ 'ਚ ਨਹੀਂ ਆਉਣਾ ਚਾਹੀਦਾ। ਮੇਰਾ ਵਾਹਿਗੁਰੂ ਜਿਹੜੇ ਕੀਤੇ ਪੁੰਨ ਹੈ ਉਹਨਾਂ ਅਨੁਸਾਰ ਸੁੱਖ ਦਿੰਦਾ ਹੈ, ਜੋ ਕੀਤੇ ਪਾਪ ਉਹਨਾਂ ਅਨੁਸਾਰ ਦੁੱਖ ਦੇ ਕੇ ਪਾਪਾਂ ਦਾ ਫਲ ਭੁਗਤਾ ਰਿਹਾ ਹੈ। ਇਸ ਪ੍ਰਕਾਰ ਪ੍ਰਭੂ ਦੋਵੇਂ ਦੁੱਖ ਤੇ ਸੁੱਖ ਪਰਖਣ ਵਾਸਤੇ ਵੀ ਹੈ। ਸੋ ਪਰਮੇਸ਼ਰ ਦੇਣ ਵਾਲਾ ਹੈ ਆਪ ਹੀ।
ਅਵਰ ਤਿਆਗ ਤੂੰ ਤਿਸਹਿ ਚਿਤਾਰ।
ਤੂੰ ਅਵਰ ਹੋਰਨਾਂ ਤੇ ਦੋਸ਼ ਨਾ ਦੇ, ਹੋਰਨਾਂ ਵੱਲ ਨਿਗਾਹ ਰੱਖ, ਮੈਨੂੰ ਇਹ ਸੁੱਖ ਦਿੰਦਾ ਦੁੱਖ ਦਿੰਦਾ। ਤਿਸ ਵਾਹਿਗੁਰੂ ਨੂੰ ਚੇਤੇ ਕਰ ਹਰ ਵਕਤ।
ਜੋ ਕਛ ਕਰੈ ਸੋਈ ਸੁਖ ਮਾਨ,
ਜੋ ਕੁਝ ਮੇਰਾ ਵਾਹਿਗੁਰੂ ਕਰ ਰਿਹਾ ਉਹਨੂੰ ਸੁੱਖ ਕਰਕੇ ਮੰਨਣਾ ਕਰ ਪਿਆਰਿਆ।
ਭੂਲਾ ਕਾਹੇ ਫਿਰਹਿ ਅਜਾਨ।
ਅਣਜਾਣ ਅਗਿਆਨੀ ਪੁਰਖਾਂ ਦੀ ਸੰਗਤ ਕਰਕੇ ਹੇ ਅਗਿਆਤ ਪੁਰਖਾ, ਕਿਸ ਵਾਸਤੇ ਭੁੱਲਿਆ ਫਿਰਦਾ ਹੈ?
ਕੌਣ ਬਸਤ ਆਈ ਤੇਰੇ ਸੰਗ,
ਜਦੋਂ ਤੂੰ ਜੰਮਿਆ ਸੀ ਉਸ ਵੇਲੇ ਕਿਹੜੀ ਚੀਜ਼ ਤੇਰੇ ਨਾਲ ਆਈ ਸੀ ਸੰਸਾਰ ਵਿੱਚ?
ਲਪਟ ਰਹਿਓ ਰਸ ਲੋਭੀ ਪਤੰਗ।
ਲੋਭੀ ਹੋ ਕੇ ਰਸਾਂ ਦਾ, ਜਿਵੇਂ ਪਤੰਗਾ ਪਰਵਾਨਾ ਦੀਵੇ ਦੀ ਲਾਟ ਤੇ ਰਸ ਜਾਂਦਾ ਹੈ, ਐ ਸੋਹਣਾ ਰੂਪ ਦੀਵੇ ਦੀ ਲਾਟ ਵੇਖ ਕੇ, ਕਾਲੇ ਕੇਸ ਵੇਖ ਕੇ ਇਹਦੇ ਵਿਸ਼ਿਆਂ ਦੇ ਭੋਗਣ 'ਚ ਲਪਟ ਰਿਹਾ ਹੈ ਪਤੰਗੇ ਦੀ ਨਿਆਈ।
RAM ਨਾਮ ਜਪ ਹਿਰਦੇ ਮਾਹੇ,
ਪਰਮੇਸ਼ਰ ਦਾ ਨਾਮ ਜਪਿਆ ਕਰ ਜੇ ਤੇਰੇ ਭਾਗ ਹੈ ਹਿਰਦੇ ਵਿੱਚ।
ਨਾਨਕ ਪਤ ਸੇਤੀ ਘਰ ਜਾਹੇ।
ਸਤਿਗੁਰੂ ਜੀ ਕਹਿੰਦੇ ਇੱਜ਼ਤ ਦੇ ਸਮੇਤ ਤੂੰ ਪਰਲੋਕ ਰੂਪੀ ਘਰ 'ਚ ਸੱਚਖੰਡ 'ਚ ਪਹੁੰਚ ਜਾਏਗਾ।